ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਰਾਣਾ ਰਾਉ ਨ ਕੋ ਰਹੈ, ਰੰਗ ਨਾ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨਾ ਬੰਧੈ ਧੀਰ। ਐਸੋ ਹੀ ਸੰਸਾਰ ਪੇਖਣਾ, ਰਹਿਣ ਨਾ ਕੋ ਪਈ ਹੈ ਰੇ। ਜਿਨ ਕੀ ਚੇਲੀ ਚੜਗੈ ਭਾਟੀ, ਤਿਨਾ ਮਰਨਾ ਭਾਈ। ਤੁਝੈ ਸੱਚਾ ਪਾਤਸ਼ਾਹ, ਸਿਰ ਸਾਹਾਂ ਲੈ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਸੰਤਹੁ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਆਨ ਦਿਨ ਸੁਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਣੀ ਚਿਤ ਲਾਏ। ਉਸਤਤ ਕਰਹੁ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਜੀ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਜੁੜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਬੀਬੀ ਸ਼ਾਂਤੀ ਦੇਵੀ ਜੀ, ਜੋ ਸਰਦਾਰ ਰਾਜ ਕ੍ਰਿਸ਼ਨ ਸਿੰਘ ਜੀ ਦੇ ਘਰੋਂ ਸਨ ਅਤੇ ਉਹਨਾਂ ਦੇ ਦੋ ਸੁਪੁੱਤਰ ਸਰਦਾਰ ਅਮਰਜੀਤ ਸਿੰਘ ਤੇ ਸਰਦਾਰ Tarvinder Singh, ਦੋ ਉਹਨਾਂ ਦੀਆਂ ਬੱਚੀਆਂ ਨੇ, ਬੀਬੀ ਬੀਨਾ ਰਾਣੀ, ਬੀਬੀ ਸੁਨੀਤਾ ਰਾਣੀ। ਇਹ ਪਰਿਵਾਰ ਹੈ ਉਹਨਾਂ ਦਾ, ਜੋ ਪਰਿਵਾਰ ਨੂੰ ਵੀ ਤੇ ਸਾਨੂੰ ਵੀ ਇਸ ਸੰਸਾਰ ਤੋਂ ਅਲਵਿਦਾ ਕਹਿ ਕੇ ਇਸ ਫਾਨੀ ਸੰਸਾਰ ਨੂੰ ਤੁਰ ਗਏ ਹਨ। ਇਹ ਜਿਹੜਾ ਸੰਸਾਰ ਹੈ, ਵਾਸਤਵ ਵਿੱਚ ਇਸ ਨੂੰ ਗੁਰਬਾਣੀ ਨੇ, ਭਗਤ ਕਬੀਰ ਸਾਹਿਬ ਜੀ ਦਾ ਬਚਨ ਹੈ, ਐਸੋ ਇਹ ਸੰਸਾਰ ਪੇਖਣਾ। ਗੁਰਬਾਣੀ ਦੇ ਜੇ ਅਰਥ ਕਰੀਏ, ਅਰਥ ਪਰਮਾਰਥ ਵਿੱਚ ਜਾਈਏ, ਤਾਂ ਪੇਖਣ ਦਾ ਅਰਥ ਵਿਦਵਾਨਾਂ ਨੇ ਤਮਾਸ਼ਾ ਕੀਤਾ ਹੈ। ਵਾਸਤਵ ਵਿੱਚ ਇਹ ਤਮਾਸ਼ਾ ਹੈ। ਆਪਾਂ ਸਾਰੇ, ਕੋਈ ਵੇਖ ਰਿਹਾ ਹੈ, ਕੋਈ ਕਰ ਰਿਹਾ ਹੈ, ਕੋਈ ਵੇਖਣ ਵਾਲਾ ਹੈ, ਕੋਈ ਵਿਖਾਉਣ ਵਾਲਾ ਹੈ। ਵਾਸਤਵ ਵਿੱਚ ਇਹ ਤਮਾਸ਼ਾ ਹੀ ਹੈ। ਹੁਣ ਤਮਾਸ਼ੇ ਦੀ ਖੇਡ ਵੀ ਚਲੀ ਗਈ ਹੈ।
ਪਿੰਡਾਂ ਸ਼ਹਿਰਾਂ 'ਚ ਪਹਿਲਾਂ ਤਮਾਸ਼ੇ ਕਰਨ ਵਾਲੇ ਆਉਂਦੇ ਸੀ, ਉਹ ਵੀ ਹੁਣ ਜਿਹੜੀਆਂ ਖੇਡਾਂ ਨੇ, ਤਮਾਸ਼ਾ ਵੀ ਲੁਪਤ ਹੁੰਦਾ ਜਾ ਰਿਹਾ ਹੈ। ਤੇ ਪਹਿਲਾਂ ਸ਼ਹਿਰਾਂ ਪਿੰਡਾਂ ਵਿੱਚ ਬੱਚੇ ਹੁੰਦੇ ਸੀ, ਤਕਰੀਬਨ ਹੀ ਗਲੀ ਮੁਹੱਲਿਆਂ ਵਿੱਚ 150 ਬੱਚਾ ਕੋਈ ਘੁੰਮਦਾ ਫਿਰਦਾ ਸੀ। ਹੁਣ ਉਹ ਵੀ ਖੇਡ ਚਲੀ ਗਈ ਹੈ। ਬੱਚਾ ਤਕਰੀਬਨ ਵੀ ਜੇ ਕੋਈ 9-10 ਸਾਲ ਦਾ ਇੱਥੇ ਤੁਹਾਨੂੰ ਦਿਖੇਗਾ ਸਤ ਸੰਗਤ ਵਿੱਚ, ਤਾਂ ਤੁਹਾਨੂੰ ਬੱਚਾ।